ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਏ ਆ ਜੀ ਆਪਾਂ ਨੇ ਪਕੌੜੀਆਂ ਵਾਲੇ, ਯਾਨੀ ਕਿ ਬੂੰਦੀ ਵਾਲੇ ਲੱਡੂ, ਠੀਕ ਹੈ ਜੀ, ਜਿਹੜੇ ਕਿ ਜ਼ਿਆਦਾਤਰ ਵਿਆਹਾਂ ਸ਼ਾਦੀਆਂ ਦੇ ਵਿੱਚ ਬਣਾਏ ਜਾਂਦੇ ਆ, ਠੀਕ ਹੈ ਜੀ, ਹਲਵਾਈ ਸਟਾਈਲ। ਸੋ ਆਪਾਂ ਨੂੰ ਆ ਰਿਹਾ ਸੀਗਾ ਜੀ ਕਮੈਂਟ ਕਈ ਦਿਨ ਤੋਂ ਆਪਣੇ ਇੱਕ ਪਿਆਰੇ ਜਿਹੇ ਸਬਸਕ੍ਰਾਈਬਰ ਦਾ। ਉਹ ਕਹਿੰਦੇ ਸੀਗੇ ਵੀ ਤੁਸੀਂ ਬੂੰਦੀ ਵਾਲੇ ਲੱਡੂ ਹੁੰਦੇ ਜਿਹੜੇ ਪਕੌੜੀਆਂ ਵਾਲੇ ਲੱਡੂ, ਠੀਕ ਹੈ ਜੀ, ਉਹ ਬਣਾ ਕੇ ਦਿਖਾਇਓ ਵੀ ਉਹ ਘਰੇ ਕਿਵੇਂ ਬਣਦੇ ਆ, ਠੀਕ ਹੈ ਜੀ। ਸੋ ਅੱਜ ਆਪਾਂ ਨੇ ਬਿਲਕੁਲ ਹਲਵਾਈ ਸਟਾਈਲ, ਜਿਵੇਂ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਬਣਦੇ ਉਵੇਂ ਲੱਡੂ ਬਣਾ ਕੇ ਬਣਾਏ ਆ ਜੀ ਬੂੰਦੀ ਵਾਲੇ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਵਿਆਹਾਂ ਸ਼ਾਦੀਆਂ ਵਾਲੇ ਬੂੰਦੀ ਵਾਲੇ ਲੱਡੂ ਕਿਵੇਂ ਬਣਦੇ ਆ। ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਹਲਵਾਈ ਸਟਾਈਲ cooking video ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਵਿਆਹਾਂ ਸ਼ਾਦੀਆਂ ਵਾਲੇ ਬੂੰਦੀ ਵਾਲੇ ਲੱਡੂ ਆਪਾਂ ਘਰੇ ਕਿਵੇਂ ਤਿਆਰ ਕਰ ਸਕਦੇ ਆ, ਬਣਾ ਸਕਦੇ ਆ ਜੀ। ਤੇ ਲਓ ਜੀ, ਲੱਡੂ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਬੇਸਣ, ਠੀਕ ਹੈ ਜੀ। ਬੇਸਣ ਲੈਣਾ ਆਪਾਂ ਨੇ ਮੋਟਾ, ਜਿਹੜਾ ਕਿ ਲੱਡੂਆਂ ਵਾਲਾ ਹੁੰਦਾ ਏ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਦਾ ਇੱਕ ਘੋਲ ਬਣਾਉਂਗੇ, ਯਾਨੀ ਇੱਕ ਬੈਟਰ ਬਣਾਉਂਗੇ। ਤੇ ਬੇਸਣ ਜਿਹੜਾ ਆਪਾਂ ਨੇ ਇਦਾਂ ਦੀ ਬਾਉਲ 'ਚ ਪਾ ਲੈਣਾ, ਠੀਕ ਹੈ ਜੀ। ਆਪਾਂ ਡੇਢ ਕੌਲੀ ਦੇ ਜਿਹੜੇ ਲੱਡੂ ਬਣਾਉਂਗੇ ਅੱਜ। ਤੇ ਲਓ ਜੀ, ਡੇਢ ਕੌਲੀ ਆਪਾਂ ਨੇ ਇੱਕ ਬਾਉਲ ਦੇ ਵਿੱਚ ਪਾ ਲਈ ਆ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਪਾਣੀ, ਠੀਕ ਹੈ ਜੀ। ਪਾਣੀ ਪਾਉਣਾ ਆਪਾਂ ਨੇ ਪਹਿਲਾਂ ਅੱਧੀ ਕੌਲੀ, ਬਾਕੀ ਪਾਣੀ ਆਪਾਂ ਦੇਖ ਕੇ ਪਾਉਂਗੇ, ਠੀਕ ਹੈ ਜੀ। ਪਹਿਲਾਂ ਆਪਾਂ ਨੇ ਅੱਧੀ ਕੌਲੀ ਪਾ ਕੇ ਇਹਨੂੰ ਮਿਕਸ ਕਰ ਲੈਣਾ ਹੈ। ਤੇ ਲਓ ਜੀ, ਬੇਸਣ ਆਪਣਾ ਘੁਲ ਗਿਆ ਤੇ ਥੋੜਾ ਜਿਹਾ ਪਾਣੀ ਆਪਾਂ ਇਹ 'ਚ ਹੋਰ ਐਡ ਕਰੂੰਗੇ ਤੇ ਇਹਨੂੰ ਵੀ ਮਿਕਸ ਕਰ ਲੂੰਗੇ। ਤੇ ਲਓ ਜੀ, ਬੇਸਣ ਜਿਹੜਾ ਆਪਣਾ ਘੁਲ ਗਿਆ ਏ, ਆ ਦੇਖੋ, ਐਦਾਂ ਦਾ ਆਪਾਂ ਨੇ ਬੈਟਰ ਬਣਾ ਲੈਣਾ, ਠੀਕ ਹੈ ਜੀ। ਬੇਸਣ ਜਿਹੜਾ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਗਾੜਾ ਵੀ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਸੋ ਲਓ ਜੀ, ਬੇਸਣ ਆਪਣਾ ਘੁਲ ਚੁੱਕਿਆ ਏ। ਹੁਣ ਬਣਾਉਂਦੇ ਆਪਾਂ ਇਹਦੀਆਂ ਪਕੌੜੀਆਂ, ਠੀਕ ਹੈ ਜੀ, ਯਾਨੀ ਕਿ ਬੂੰਦੀ। ਵੈਸੇ ਹੁਣ ਤਾਂ ਜ਼ਿਆਦਾਤਰ ਜਿਹੜੇ ਲੱਡੂ ਆ, ਠੀਕ ਹੈ ਜੀ, ਉਹ ਬੂੰਦੀ ਦੀ ਬਣਦੇ ਆ, ਕਿਉਂਕਿ ਜਿਹੜਾ ਪਕੌੜੀਆਂ ਵਾਲਾ ਸਿਸਟਮ ਤਾਂ ਉਹ ਥੋੜਾ ਜਿਹਾ ਪਹਿਲਾਂ ਹੁੰਦਾ ਸੀਗਾ, ਠੀਕ ਹੈ ਜੀ, ਪੁਰਾਣੇ ਸਮਿਆਂ ਦੇ ਵਿੱਚ। ਉਸ ਟਾਈਮ ਬਣਾਉਂਦੇ ਸੀਗੇ ਲੱਡੂ ਦੂਏ ਬੂੰਦੀ ਵਾਲੇ ਕਹਿ ਦਿੰਦੇ ਆਪਣਾ ਪਕੌੜੀਆਂ ਵਾਲੇ। ਤੇ ਹੁਣ ਜਿਹੜੇ ਚੱਲਦੇ ਆ, ਠੀਕ ਹੈ ਜੀ, ਬੂੰਦੀ ਵਾਲੇ, ਕੋਈ ਮੋਟੀ ਬੂੰਦੀ ਵਾਲੇ ਬਣਾਉਂਦਾ, ਕੋਈ ਬਰੀਕ ਵਾਲੇ। ਤੇ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਬਿਲਕੁਲ ਸਿੰਪਲ ਤਰੀਕੇ ਨਾਲ। ਤੇ ਲਓ ਜੀ, ਹੁਣ ਆਪਾਂ ਰੱਖਦੇ ਹਾਂ ਕੜਾਹੀ। ਤੇ ਲਓ ਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਰਿਫਾਈਨਡ ਆਇਲ ਥੋੜਾ ਜਿਹਾ, ਠੀਕ ਹੈ ਜੀ। ਤੇ ਅੱਧਾ ਪਾਉਂਗੇ ਆਪਾਂ ਬਨਸਪਤੀ ਘੀ, ਕਿਉਂਕਿ ਹੁਣ ਜਿਹੜਾ ਮੌਸਮ ਚੱਲ ਰਿਹਾ, ਹੁਣ ਹੈਗਾ ਠੰਡ ਦਾ ਮੌਸਮ, ਠੀਕ ਹੈ ਜੀ। ਕਿਉਂਕਿ ਜੇ ਬਣਾਏ ਆਪਾਂ ਨੇ ਇਕੱਲੇ ਘੀ ਦੇ ਵਿੱਚ ਤਾਂ ਲੱਡੂ ਹਾਰਡ ਹੋ ਜੂਗੇ, ਠੀਕ ਹੈ ਜੀ। ਲੱਡੂ ਦੇ ਵਿੱਚ ਤੇ ਘੀ ਦਾ ਜ਼ਿਆਦਾ ਟੇਸਟ ਆਊਗਾ, ਇਸ ਕਰਕੇ ਆਪਾਂ ਨੇ ਅੱਧਾ ਰਿਫਾਈਨਡ ਪਾ ਲਿਆ ਤੇ ਅੱਧਾ ਘੀ ਪਾ ਲਿਆ। ਤੇ ਹੁਣ ਇਹ 'ਚ ਬਣਾਉਂਗੇ ਆਪਾਂ ਬੂੰਦੀ।
ਤੇ ਲਓ ਜੀ, ਜਦੋਂ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਵੇ, ਫਿਰ ਆਪਾਂ ਨੇ ਇਦਾਂ ਦੀ ਝਾਰਨੀ ਲੈਣੀ ਹੈ ਇੱਕ, ਠੀਕ ਹੈ ਜੀ। ਇਹਦੇ ਨਾਲ ਬਣਾਉਂਗੇ ਆਪਾਂ ਪਕੌੜੀਆਂ ਕਹਿ ਲਓ ਚਾਹੇ ਬੂੰਦੀ ਕਹਿ ਲਓ, ਠੀਕ ਹੈ ਜੀ, ਗੱਲ ਪਰ ਇੱਕ। ਤੇ ਜਿਹੜੀਆਂ ਪਕੌੜੀਆਂ ਜਿਹੜੀ ਚੀਜ਼ ਨਾਲ ਬਣਦੀਆਂ ਤੀਆਂ, ਉਹਨੂੰ ਪਹਿਲੇ ਸਮਿਆਂ ਦੇ ਵਿੱਚ, ਠੀਕ ਹੈ ਜੀ, ਕੋਈ ਲੱਕੜ ਦਾ ਜੁਗਾੜ ਹੁੰਦਾ ਸੀਗਾ ਕੋਈ ਬਣਾਇਆ ਵਾ, ਤੇ ਉਹ ਤੇ ਪਕੌੜੀਆਂ ਬਣਾਉਂਦੇ ਹੁੰਦੇ ਸੀਗੇ ਹਲਵਾਈ ਵੀਰ, ਠੀਕ ਹੈ ਜੀ। ਤੇ ਆਪਾਂ ਬਣਾਵਾਂਗੇ ਅੱਜ ਝਾਰਨੀ ਨਾਲ, ਕਿਉਂਕਿ ਆਪਣੇ ਕੋਲ ਉਹ ਹੈ ਨਹੀਂ। ਤੇ ਜਦੋਂ ਤੇਲ ਐਨ ਚੰਗੀ ਤਰ੍ਹਾਂ ਗਰਮ ਹੋ ਜਾਵੇ, ਠੀਕ ਹੈ ਜੀ, ਫਿਰ ਆਪਾਂ ਨੇ ਝਾਰਨੀ ਲੈਣੀ ਆ ਤੇ ਐਦਾਂ ਆਪਾਂ ਨੇ, ਠੀਕ ਹੈ ਜੀ, ਇੱਕ ਕੜਛੀ ਭਰਨੀ ਹੈ ਇਹਦੀ ਬੇਸਣ ਦੀ, ਤੇ ਐਦਾਂ ਥੋੜੀ ਥੋੜੀ ਪਾ ਕੇ ਨਾ ਇਸ ਤਰੀਕੇ ਨਾਲ ਇਹਨੂੰ ਐਂ ਕਰੀ ਜਾਓਗੇ, ਠੀਕ ਆ, ਥੋੜਾ ਜਿਹਾ ਢੇਰੀ ਕਰੀ ਜਾਓਗੇ ਉੱਪਰ, ਤੇ ਐਦਾਂ ਜਿਹੜੀ ਬੂੰਦੀ ਜੀ ਉਹ ਬਣੀ ਜਾਣੀ ਆ। ਤੇ ਸੇਕ ਆ ਜਿਹੜਾ ਇਹਨੂੰ ਪੂਰਾ ਹੋਣਾ ਚਾਹੀਦਾ, ਠੀਕ ਆ ਜੀ, ਸੇਕ ਨਹੀਂ ਘੱਟ ਹੋਣਾ ਚਾਹੀਦਾ। ਜੇ ਸੇਕ ਘੱਟ ਹੋਇਆ ਫਿਰ ਗੱਲ ਨਹੀਂ ਬਣਨੀ ਹੈਗੀ। ਇਹਦੇ ਬੇਸਣ ਦੇ ਵਿੱਚ ਭਰ ਜੂਗਾ ਘੀ, ਠੀਕ ਹੈ ਜੀ, ਜਿਹੜਾ ਕਿ ਚੰਗਾ ਨਹੀਂ ਲੱਗਣਾ ਬਾਅਦ ਦੇ ਵਿੱਚ। ਤੇ ਲਓ ਜੀ, ਇਦਾਂ ਥੋੜਾ ਥੋੜਾ ਪਾ ਕੇ ਨਾ ਆਪਾਂ ਨੇ ਪਕੌੜੀਆਂ ਜਾਂ ਬੂੰਦੀ ਜੀ ਬਣਾ ਲੈਣੀ ਆ ਇਸ ਤਰੀਕੇ ਨਾਲ। ਤੇ ਲਓ ਜੀ, ਥੋੜਾ ਜਿਹਾ ਬੇਸਣ ਹੋਰ ਪਾ ਲੈਂਦੇ ਆ। ਇੱਕ ਵਾਰ ਦੇ ਵਿੱਚ ਤਕਰੀਬਨ ਆਪਾਂ ਦੋ ਕੜਛੀਆਂ ਬੇਸਣ ਦੀਆਂ ਜਿਹੜੀਆਂ, ਠੀਕ ਹੈ ਜੀ, ਉਹ ਫਰਾਈ ਕਰ ਲਵਾਂਗੇ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਬਣਾਉਣੀ ਹੈ ਇਹ। ਤੇ ਲਓ ਜੀ, ਇਹਨੂੰ ਆਪਾਂ ਨੇ ਦੋ ਤਿੰਨ ਮਿੰਟ ਤੇਲ ਦੇ ਵਿੱਚ ਰਾੜਨਾ, ਠੀਕ ਹੈ ਜੀ। ਆਹ ਦੇਖੋ, ਜਦੋਂ ਨਾ ਇਦਾਂ ਦਾ ਕਲਰ ਹੋ ਗਿਆ, ਫਿਰ ਆਪਾਂ ਇਹਨੂੰ ਨਿਚੋੜ ਕੇ ਕੱਢ ਲਵਾਂਗੇ ਕਿਸੇ ਬਰਤਨ ਦੇ ਵਿੱਚ। ਤੇ ਲਓ ਜੀ, ਇਸ ਤਰੀਕੇ ਦੀ ਬੂੰਦੀ ਜੀ ਬਣ ਕੇ ਤਿਆਰ ਹੋ ਜੂਗੀ, ਠੀਕ ਹੈ ਜੀ। ਸੋ ਤੁਸੀਂ ਵੀ ਇਸ ਤਰੀਕੇ ਨਾਲ, ਠੀਕ ਹੈ ਜੀ, ਬੂੰਦੀ ਜੀ ਬਣਾ ਕੇ ਤਿਆਰ ਕਰ ਲਿਓ। ਤੇ ਲਓ ਜੀ, ਹੁਣ ਸਭ ਸਾਰੀ ਮੈਂ ਤੇ ਲਓ ਜੀ, ਹੁਣ ਮੈਂ ਸਾਰੇ ਬੇਸਣ ਨਾਲ ਇਦਾਂ ਹੀ ਪਕੌੜੀਆਂ ਜਿਹੀਆਂ ਬਣਾ ਲਊਂਗਾ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਾਂਗੇ ਵੀ ਆਪਾਂ ਨੇ ਚਾਣੀ ਕਿਵੇਂ ਬਣਾਉਣੀ ਆ। ਬੂੰਦੀ ਯਾਨੀ ਕਿ ਪਕੌੜੀਆਂ ਬਣ ਕੇ ਰੈਡੀ ਆ, ਠੀਕ ਹੈ ਜੀ। ਸੋ ਇਸ ਤਰੀਕੇ ਦੀ ਤੁਹਾਡੇ ਕੋਲ ਜਿਹੜੀ ਬੂੰਦੀ ਆ ਉਹ ਤਿਆਰ ਹੋਊਗੀ, ਠੀਕ ਹੈ ਜੀ। ਕੋਈ ਬਰੀਕ, ਕੋਈ ਮੋਟੀ, ਇਸ ਤਰੀਕੇ ਦੀ ਬਣ ਕੇ ਇਹ ਤਿਆਰ ਹੋ ਜੂਗੀ, ਠੀਕ ਹੈ ਜੀ। ਕਿਉਂਕਿ ਜਿਹੜੀ ਪ੍ਰੋਪਰ ਬੂੰਦੀ ਝਾੜਨੇ ਵਾਲੇ ਝਾਰਨੇ ਹੁੰਦੇ, ਠੀਕ ਹੈ ਜੀ, ਉਹ ਸਪੈਸ਼ਲ ਬਣਦੇ ਆ, ਜਿਹੜੇ ਕਿ ਜ਼ਿਆਦਾਤਰ ਵਿਆਹਾਂ ਦੇ ਵਿੱਚ ਵਰਤ ਹੁੰਦੇ ਆ। ਇਸ ਕਰਕੇ ਜਦੋਂ ਵੀ ਆਪਾਂ ਕੋਈ ਨਾਰਮਲ ਝਾਰਨੀ ਇੱਦਾਂ ਦੀ ਘਰੇ ਵਰਤੂਗੇ ਤਾਂ ਕੋਈ ਬੂੰਦੀ ਬਰੀਕ ਆਊਗੀ, ਕੋਈ ਮੋਟੀ ਆਊਗੀ, ਠੀਕ ਹੈ ਜੀ। ਇਸ ਤਰੀਕੇ ਦੀ ਹੋ ਜੂਗੀ ਤਿਆਰ। ਤੇ ਲਓ ਜੀ, ਹੁਣ ਬਣਾਉਂਦੇ ਆਪਾਂ ਚਾਣੀ। ਤੇ ਲਓ ਜੀ, ਹੁਣ ਬਣਾਵਾਂਗੇ ਆਪਾਂ ਚਾਣੀ ਲੱਡੂਆਂ ਵਾਸਤੇ। ਆਪਾਂ ਨੇ ਲਿਆ ਸੀਗਾ ਜੀ ਡੇਢ ਕੌਲੀ ਬੇਸਣ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕਿਆ ਕਰਨਾ ਹੈ, ਜਾਂ ਤਾਂ ਜੇ ਤਾਂ ਤੁਸੀਂ ਲੱਡੂਆਂ ਦੇ ਵਿੱਚ ਮਿੱਠਾ ਰੱਖਣਾ ਥੋੜ੍ਹਾ ਜਿਹਾ ਜ਼ਿਆਦਾ, ਫਿਰ ਤੁਸੀਂ ਢਾਈ ਕੌਲੀਆਂ ਪਾ ਲਿਓ, ਠੀਕ ਹੈ ਜੀ। ਤੇ ਜੇ ਤੁਸੀਂ ਜੇ ਤੁਸੀਂ ਨਾਰਮਲ ਮਿੱਠਾ ਰੱਖਣਾ ਹੋਇਆ ਤਾਂ ਤੁਸੀਂ ਇੱਦਾਂ ਦੀਆਂ ਦੋ ਕੌਲੀਆਂ, ਠੀਕ ਹੈ ਜੀ, ਚੀਨੀ ਦੀਆਂ ਯਾਨੀ ਖੰਡ ਦੀਆਂ ਪਾ ਲੈਣੀਆਂ ਕੜਾਹੀ ਦੇ ਵਿੱਚ।
ਤੇ ਲਓ ਜੀ, ਦੋ ਕੌਲੀਆਂ ਆਪਾਂ ਖੰਡ ਦੀਆਂ ਹੁਣ ਇਹਦੇ ਵਿੱਚ ਪਾ ਲੂੰਗੇ ਤੇ ਇੱਕ ਕੌਲੀ ਪਾਵਾਂਗੇ ਆਪਾਂ ਪਾਣੀ ਦੀ। ਤੇ ਹੁਣ ਆਪਾਂ ਇਹਦੀ ਬਣਾਵਾਂਗੇ ਚਾਣੀ। ਤੇ ਲਓ ਜੀ, ਹੁਣ ਆਪਾਂ ਨੇ ਗੈਸ ਔਨ ਕਰ ਲਿਆ ਏ ਤੇ ਹੁਣ ਆਪਾਂ ਨੇ ਇਹਦੀ ਚਾਣੀ ਬਣਾਉਣੀ ਆ, ਠੀਕ ਹੈ ਜੀ। ਤੇ ਜਦੋਂ ਤੱਕ ਖੰਡ ਹੈ, ਚੀਨੀ ਹੈ ਜਿਹੜੀ, ਉਹ ਘੁਲਦੀ ਨਹੀਂ, ਮੈਲਟ ਨਹੀਂ ਹੁੰਦੀ, ਉਦੋਂ ਤੱਕ ਤੁਸੀਂ ਪਲਟਾ ਜਾਂ ਜੋ ਵੀ ਤੁਹਾਡੇ ਕੋਲ ਹੋਇਆ ਤੁਸੀਂ ਚਲਾਉਣ ਤੇ ਹਟਣਾ ਨਹੀਂ ਹੈਗਾ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸੂੰਗਾ ਵੀ ਆਪਾਂ ਨੇ ਕਿਹੜੀ ਤਾਰ ਦੀ ਚਾਸਣੀ ਜਿਹੜੀ ਉਹ ਰੱਖਣੀ ਆ। ਤੇ ਲਓ ਜੀ, ਚਾਣੀ ਹੈ ਜਿਹੜੀ ਆਪਣੀ ਉਹ ਰੈਡੀ ਆ ਜੀ, ਠੀਕ ਹੈ ਜੀ। ਤੇ ਲਓ ਜੀ, ਜਦੋਂ ਨਾ ਆਪਣੀ ਚੀਨੀ ਮੈਲਟ ਹੋ ਜਾਵੇ, ਉਸ ਤੋਂ ਬਾਅਦ ਆਪਾਂ ਨੇ ਇਹਨੂੰ ਤਕਰੀਬਨ ਪੰਜ ਛੇ ਮਿੰਟ ਪਕਾਉਣਾ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦਾ ਵੀ ਐਦਾਂ ਦੀ ਜਿਹੜੀ ਤਾਰ ਹੈ ਉਹ ਚਾਸਣੀ ਦੇ ਵਿੱਚ ਚਾਹੀਦੀ ਆ। ਤੇ ਐਦਾਂ ਦੀ ਜਿਹੜੀ ਤਾਰ ਹੈ, ਠੀਕ ਹੈ ਜੀ, ਚਾਸਣੀ ਦੇ ਵਿੱਚ ਮੋਟੀ ਤਾਰ ਬਣਨੀ ਚਾਹੀਦੀ ਆ, ਦੇਖੋ, ਠੀਕ ਹੈ ਜੀ। ਤੇ ਲਓ ਜੀ, ਚਾਸਣੀ ਆਪਣੀ ਹੁਣ ਬਿਲਕੁਲ ਪਰਫੈਕਟ ਹੈ। ਤੇ ਹੁਣ ਆਪਾਂ ਥੋੜੀ ਜਿਹੀ ਗੈਸ ਕਰ ਲੈਂਦੇ ਹਾਂ ਘੱਟ, ਯਾਨੀ ਸੇਕ ਘਟਾ ਲੂੰਗੇ ਆਪਾਂ ਇਹਦਾ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਜੀ ਥੋੜਾ ਜਿਹਾ ਫੂਡ ਕਲਰ, ਠੀਕ ਹੈ ਜੀ, ਅਜੰਤਾ ਦਾ। ਤੇ ਜਿਹਨੂੰ ਲੱਡੂ ਵਾਲਾ ਕਲਰ ਕਹਿ ਦਿੰਦੇ ਆ, ਇਹਨੂੰ ਸਰੋਂ ਫੁੱਲਾ ਰੰਗ ਕਹਿ ਦਿੰਦੇ ਆ ਜੀ। ਤੇ ਲਓ ਜੀ, ਲੈਮਨ ਔਰੇਂਜ, ਇਹ ਥੋੜਾ ਜਿਹਾ ਮੈਂ ਘੋਲ ਕੇ ਰੱਖ ਲਿਆ, ਤਾਂ ਤੁਸੀਂ ਵੀ ਇਦਾਂ ਹੀ ਪਾਣੀ 'ਚ ਪਾਇਓ। ਤੇ ਲਓ ਜੀ, ਆਪਾਂ ਨੇ ਇਹ ਇਹ 'ਚ ਪਾ ਲੈਣਾ ਕਲਰ। ਐਦਾਂ ਲੱਡੂਆਂ ਦਾ ਕਲਰ ਹੈ ਜਿਹੜਾ ਵਧੀਆ ਬਣ ਜਾਂਦਾ ਏ। ਤੇ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ, ਠੀਕ ਹੈ ਜੀ, ਉਹ ਤੁਹਾਡੀ ਆਪਣੀ ਮਰਜ਼ੀ ਆ। ਵੈਸੇ ਫੂਡ ਕਲਰ ਜਿਹੜਾ ਸਿਹਤ ਲਈ ਉਹ ਹਾਨੀਕਾਰਕ ਹੁੰਦਾ ਹੈ, ਸਹੀ ਨਹੀਂ ਹੁੰਦਾ, ਠੀਕ ਹੈ ਜੀ। ਤੇ ਲਓ ਜੀ, ਚਾਣੀ ਆਪਣੀ ਰੈਡੀ ਹੈ ਜੀ, ਆਹ ਦੇਖੋ। ਸੋ ਇਸ ਤਰੀਕੇ ਦੀ ਚਾਣੀ ਜਿਹੜੀ ਆਪਣੀ ਚਾਹੀਦੀ ਆ। ਤੇ ਇਸ ਟਾਈਮ ਤੇ ਆਪਾਂ ਨੇ ਹੁਣ ਕਿਆ ਕਰਨਾ, ਸੇਕ ਆ ਜਿਹੜਾ ਉਹ ਘੱਟ ਰੱਖਣਾ। ਤਾਂ ਆਪਾਂ ਇਹਦੇ ਵਿੱਚ ਪਾ ਲਾਂਗੇ ਜਿਹੜੀ ਬੂੰਦੀ ਆਪਾਂ ਨੇ ਬਣਾ ਕੇ ਰੱਖੀ ਤੀ, ਉਹ ਸਾਰੀ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ। ਤੇ ਬੂੰਦੀ ਐਡ ਕਰਨ ਤੋਂ ਬਾਅਦ ਆਪਾਂ ਨੇ ਇਹਨੂੰ, ਠੀਕ ਹੈ ਜੀ, ਦੋ ਕੁ ਮਿੰਟ ਜਿਹੜੀ ਗੈਸ ਆ ਉਹ ਚੱਲਦੀ ਰੱਖਣੀ ਆ, ਮੰਨ ਲਓ ਬੰਦ ਨਹੀਂ ਕਰਨੀ ਹੈਗੀ। ਕਿਉਂਕਿ ਕਿਆ ਹੁੰਦਾ ਨਾ, ਜਿਹੜੀ ਜ਼ਿਆਦਾ ਮੋਟੀ ਬੂੰਦੀ ਹੁੰਦੀ, ਠੀਕ ਹੈ ਜੀ, ਜ਼ਿਆਦਾ ਮੋਟੀਆਂ ਪਕੌੜੀਆਂ ਹੁੰਦੀਆਂ, ਉਹ ਕਈ ਵਾਰ ਕੈੜੀਆਂ ਰਹਿ ਜਾਂਦੀਆਂ ਏ, ਠੀਕ ਹੈ ਜੀ। ਤੇ ਜਦੋਂ ਇਹ ਚਾਸਣੀ ਦੇ ਵਿੱਚ ਥੋੜ੍ਹੀਆਂ ਜਿਹੀਆਂ ਪੱਕੂਗੀਆਂ ਤਾਂ ਉਹ ਨਰਮ ਹੋ ਜਾਊਗੀਆਂ, ਠੀਕ ਹੈ ਜੀ। ਤੇ ਲੱਡੂ ਵੀ ਜਿਹੜੇ ਫਿਰ ਆਪਣੇ ਥੋੜ੍ਹੇ ਜਿਹੇ ਨਰਮ ਬਣੂਗੇ, ਲੱਡੂ ਹਾਰਡ ਨਹੀਂ ਬਣੂਗੇ। ਤੇ ਲਓ ਜੀ, ਇਹਨੂੰ ਦੋ ਕੁ ਮਿੰਟ ਆਪਾਂ ਚਾਸਣੀ ਦੇ ਵਿੱਚ ਪਕਾ ਲਵਾਂਗੇ। ਤੇ ਲਓ ਜੀ, ਦੋ ਕੁ ਮਿੰਟ ਪਕੌੜੀਆਂ ਨੂੰ ਪਕਾਉਣ ਤੋਂ ਬਾਅਦ, ਬੂੰਦੀ ਨੂੰ ਪਕਾਉਣ ਤੋਂ ਬਾਅਦ ਆਪਾਂ ਨੇ ਗੈਸ ਆ ਜਿਹੜੀ ਉਹ ਬੰਦ ਕਰ ਦੇਣੀ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਇਦਾਂ ਹੀ ਛੱਡ ਦੋਗੇ ਤੇ ਉੱਪਰ ਤੇ ਆਪਾਂ ਇਹਨੂੰ ਦਵਾਂਗੇ ਢੱਕ। ਤੇ ਲਓ ਜੀ, ਇਹਨੂੰ ਆਪਾਂ ਢੱਕ ਕੇ ਰੱਖ ਦਿੰਦੇ ਆ ਦਿੰਦੇ ਆ ਦਸ ਕੁ ਮਿੰਟ ਵਾਸਤੇ, ਕਿਉਂਕਿ ਜਿਹੜੀ ਬੂੰਦੀ ਆ, ਠੀਕ ਹੈ ਜੀ, ਜਾਂ ਉਹ ਪਕੌੜੀਆਂ ਕਹਿ ਲਓ ਚਾਹੇ ਬੂੰਦੀ ਕਹਿ ਲਓ, ਤੇ ਉਹ ਮਿੱਠਾ ਜਿਹੜਾ ਸੋਕ ਕਰ ਲੂੰਗੀਆਂ, ਯਾਨੀ ਮਿੱਠਾ ਉਹਨਾਂ ਦੇ ਵਿੱਚ ਭਰ ਜਾਊਗਾ। ਤੇ ਦਸ ਪੰਦਰਾਂ ਮਿੰਟ ਵਾਸਤੇ ਆਪਾਂ ਇਹਨੂੰ ਇਦਾਂ ਹੀ ਛੱਡ ਦਿੰਦੇ ਆ, ਮਿਲਦੇ ਆ ਉਸ ਤੋਂ ਬਾਅਦ।
ਤੇ ਲਓ ਜੀ, ਦਸ ਕੁ ਮਿੰਟ ਹੋ ਚੁੱਕੇ ਆ, ਹੁਣ ਕਰਦੇ ਆਪਾਂ ਚੈੱਕ ਆਪਣੇ ਲੱਡੂ। ਆ ਦੇਖੋ ਜੀ, ਦਸ ਕੁ ਮਿੰਟ 'ਚ ਇਹ ਐਨ ਸੈੱਟ ਹੋ ਚੁੱਕੇ ਆ, ਠੀਕ ਹੈ ਜੀ। ਆ ਦੇਖੋ, ਐਦਾਂ ਜਿਹੜਾ ਬੂੰਦੀ ਨੇ, ਠੀਕ ਹੈ ਜੀ, ਮਿੱਠਾ ਉਹ ਪੀ ਲਿਆ। ਤੇ ਹਾਲੇ ਲੱਡੂ ਆ ਜਿਹੜੇ ਇਹ ਥੋੜੇ ਜਿਹੇ ਗਰਮ ਹੈ, ਆਪਾਂ ਨੇ ਇੱਕ ਵਾਰ ਮਿਕਸ ਕਰਕੇ, ਠੀਕ ਹੈ ਜੀ, ਇਹ ਦੁਬਾਰ ਤੋਂ, ਤਾਂ ਜੋ ਜਿਹੜੀ ਮਾੜੀ ਮੋਟੀ ਚਾਸਣੀ ਜਿਹੜੀ, ਠੀਕ ਹੈ ਜੀ, ਥੱਲੇ ਵਾਲੀ ਸਾਈਡ ਚਲੀ ਗਈ ਹੋਊਗੀ ਨਾ, ਉਹ ਪ੍ਰੋਪਰ ਸੈੱਟ ਹੋ ਜੂਗੀ, ਸਾਰੇ ਲੱਡੂਆਂ 'ਚ ਆ ਜੂਗੀ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਹੁਣ ਇੱਕ ਵਾਰ ਮਿਕਸ ਕਰਕੇ ਫੇਰ ਰੱਖ ਦੂੰਗੇ, ਜਦੋਂ ਤੱਕ ਇਹ ਥੋੜੇ ਜਿਹੇ ਠੰਡੇ ਨਹੀਂ ਹੋ ਜਾਂਦੇ। ਜਦੋਂ ਇਹ ਥੋੜੇ ਜਿਹੇ ਠੰਡੇ ਹੋ ਗਏ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਵੱਟ ਕੇ ਇਹਨਾਂ ਨੂੰ, ਠੀਕ ਹੈ ਜੀ। ਆਹ ਦੇਖੋ ਕਿੰਨੇ ਵਧੀਆ ਹੈ ਨਾ ਪਕੌੜੀਆਂ, ਜਿਵੇਂ ਕਿ ਪਹਿਲੇ ਸਮਿਆਂ 'ਚ ਹੁੰਦੇ ਸੀਗੇ, ਠੀਕ ਹੈ ਜੀ, ਪਕੌੜੀਆਂ ਵਾਲੇ ਲੱਡੂ, ਬੂੰਦੀ ਵਾਲੇ ਲੱਡੂ ਆਪਣੇ। ਤੇ ਰੈਡੀ ਆ ਜੀ ਆਪਣਾ ਮਟੀਰੀਅਲ। ਤੇ ਲਓ ਜੀ, ਇਹਨੂੰ ਮਿਕਸ ਕਰਕੇ ਆਪਾਂ ਫੇਰ ਢੱਕ ਦਿੰਦੇ ਆ, ਹਲਕੇ ਜਿਹੇ ਠੰਡੇ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆ ਇਹਨਾਂ ਨੂੰ ਵੱਟ ਕੇ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਹਾਲੇ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਕਿਉਂਕਿ ਐਦਾਂ ਹਲਵਾਈ ਸਟਾਈਲ ਵੀਡੀਓ ਜਿਹੜੀ ਆਪਾਂ ਬਹੁਤ ਸਾਰੀਆਂ ਵੀਡੀਓ ਲੈ ਕੇ ਆਵਾਂਗੇ, ਠੀਕ ਹੈ ਜੀ, ਮਠਿਆਈ ਦੀਆਂ ਹਲਵਾਈ ਸਟਾਈਲ। ਤੇ ਲਓ ਜੀ, ਇਹਨੂੰ ਹੁਣ ਆਪਾਂ ਪੰਜ ਸੱਤ ਦਸ ਮਿੰਟ ਵਾਸਤੇ ਢੱਕ ਕੇ ਰੱਖ ਦਿੰਦੇ ਆ, ਮਿਲਦੇ ਆ ਉਸ ਤੋਂ ਬਾਅਦ। ਤੇ ਲਓ ਜੀ, ਲੱਡੂ ਆ ਜਿਹੜੇ ਆਪਣੇ ਉਹ ਠੰਡੇ ਹੋ ਚੁੱਕੇ ਆ, ਠੀਕ ਹੈ ਜੀ। ਪਰ ਇਹ ਜ਼ਿਆਦਾ ਠੰਡੇ ਨਹੀਂ ਕਰਨੇ ਤੁਸੀਂ, ਇਹ ਹਲਕੇ ਜਿਹੇ ਇਸ ਟਾਈਮ ਗਰਮ ਹੈ, ਕਿਉਂਕਿ ਇਹ ਥੋੜੇ ਜਿਹੇ ਗਰਮੇ ਵੱਟ ਹੁੰਦੇ ਆ, ਠੀਕ ਹੈ ਜੀ। ਜੇ ਜ਼ਿਆਦਾ ਠੰਡੇ ਕਰ ਲਓਗੇ ਨਾ, ਫਿਰ ਇਹਨੇ ਤੁਹਾਡੇ ਕੋਲ ਲੋਟ ਨਹੀਂ ਆਉਣਾ ਹੈਗਾ, ਜੁੜਨੇ ਨਹੀਂ ਹੈਗੇ। ਆ ਦੇਖੋ, ਤੇ ਜਦੋਂ ਨਾ ਆਪਣਾ ਲੱਡੂਆਂ ਨੂੰ ਹੱਥ ਲੱਗਣ ਲੱਗ ਜਾਵੇ, ਠੀਕ ਹੈ ਜੀ, ਤਾਂ ਤੁਸੀਂ ਥੋੜੇ ਜਿਹੇ ਇਹ ਇਦਾਂ ਮਲਨੇ ਆ, ਠੀਕ ਹੈ ਜੀ, ਇਦਾਂ ਮਲਨੇ ਆ। ਤੇ ਸਿਆਲ ਦਾ ਹੁਣ ਟਾਈਮ ਆ, ਜਦੋਂ ਤੁਸੀਂ ਇਹਨਾਂ ਨੂੰ ਵੱਟੂਗੇ, ਤੁਸੀਂ ਆਪਣੇ ਕੋਲ ਨਾ ਥੋੜਾ ਜਿਹਾ ਕੋਸਾ ਪਾਣੀ ਰੱਖ ਲਿਓ ਕਰਕੇ, ਠੀਕ ਹੈ ਜੀ। ਤੇ ਜੇ ਤੁਹਾਨੂੰ ਲੱਗਿਆ ਜਿਵੇਂ ਕਿ ਇਹ ਲੱਡੂ ਆ ਥੋੜੇ ਜਿਹੇ ਡਰਾਈ ਆ, ਹਲਕੇ ਜਿਹੇ ਨਾਰਮਲ ਜਿਹੇ, ਠੀਕ ਹੈ ਜੀ, ਕਿਉਂਕਿ ਚਾਸਣੀ ਥੋੜੀ ਜਿਹੀ ਹਲਕੀ ਜਿਹੀ ਤੇਜ਼ ਲੱਗਦੀ ਆ ਮੈਨੂੰ। ਜੇ ਬਾਈ ਚਾਂਸ ਤੁਹਾਨੂੰ ਲੱਗੇ ਵੀ ਸਾਡੀ ਚਾਸਣੀ ਤੇਜ਼ ਹੋ ਗਈ, ਲੱਡੂ ਡਰਾਈ ਹੋ ਗਏ, ਤਾਂ ਤੁਸੀਂ ਕਿਆ ਕਰਨਾ, ਐਦਾਂ ਨਾ ਪਾਣੀ ਦਾ ਛਿੱਟਾ ਲਾ ਕੇ ਹਲਕਾ ਜਿਹਾ, ਠੀਕ ਹੈ ਜੀ, ਇਹਨਾਂ ਨੂੰ ਐਦਾਂ ਮਲ ਕੇ ਇਸ ਤਰੀਕੇ ਨਾਲ ਮਲਨੇ ਤਾਂ ਇਹ ਤਾਂ ਜੋ, ਠੀਕ ਹੈ ਜੀ, ਜਿਹੜੀ ਬੂੰਦੀ ਮਾੜੀ ਮੋਟੀ ਖੜੀ ਹੁੰਦੀ ਆ ਉਹ ਮਰ ਜਾਂਦੀ ਆ, ਠੀਕ ਹੈ ਜੀ। ਜਿਹਨੂੰ ਪੰਜਾਬੀ 'ਚ ਕਹਿ ਦਿੰਦੇ ਆ ਨਾ ਵੀ ਬੂੰਦੀ ਖੜੀ ਆ, ਉਹ ਬੂੰਦੀ ਮਰ ਜਾਂਦੀ ਆ। ਤੇ ਆਪਣੇ ਲੱਡੂ ਵੱਟਣ ਨੂੰ ਹੁਣ ਬਿਲਕੁਲ ਤਿਆਰ ਆ, ਠੀਕ ਹੈ ਜੀ। ਪਰ ਵੱਟਣ ਤੋਂ ਪਹਿਲਾਂ ਇੱਕ ਵਾਰ ਤੁਸੀਂ ਇਹ ਮਲਨੇ ਜ਼ਰੂਰ ਹੈ, ਜਦੋਂ ਇਹ ਥੋੜੇ ਜਿਹੇ ਗਰਮ ਹੋਏ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਵੱਟ ਦਿੰਦੇ ਆ ਇਸ ਤਰੀਕੇ ਨਾਲ। ਆ ਲਓ ਜੀ, ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਘਰੇ ਪਕੌੜੀਆਂ ਵਾਲੇ ਬੂੰਦੀ ਵਾਲੇ ਲੱਡੂ।
ਆ ਲਓ ਜੀ, ਜਿਵੇਂ ਕਿ ਦੇਖੋ ਤੁਸੀਂ ਵਿਆਹਾਂ ਦੇ ਵਿੱਚ ਹੁੰਦੇ ਆ, ਬਿਲਕੁਲ ਇਹ ਉਸ ਤਰੀਕੇ ਦੇ ਲੱਡੂ ਜਿਹੜੇ ਆਪਣੇ ਇਹ ਬਣੇ ਆ ਜੀ। ਆ ਦੇਖੋ ਕਿੰਨੇ ਵਧੀਆ ਲੱਡੂ ਬਣ ਕੇ ਤਿਆਰ ਹੋ ਗਏ। ਤੇ ਲਓ ਜੀ, ਇਦਾਂ ਦੇ ਲੱਡੂ ਵੱਟ ਵੱਟ ਕੇ ਹੁਣ ਆਪਾਂ ਰੱਖ ਲੂੰਗੇ ਕਿਸੇ ਥਾਲੀ ਦੇ ਵਿੱਚ, ਠੀਕ ਹੈ ਜੀ, ਪਲੇਟ ਦੇ ਵਿੱਚ ਰੱਖ ਲੂੰਗਾ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਆ ਜੀ ਬੂੰਦੀ ਵਾਲੇ ਪਕੌੜੀਆਂ ਵਾਲੇ ਲੱਡੂ। ਸੋ ਇਹ ਜਿਹੜੀ ਵੀਡੀਓ ਆ ਜੀ, ਮੈਨੂੰ ਆਪਣੇ ਇੱਕ ਪਿਆਰੇ ਜਿਹੇ ਸਬਸਕ੍ਰਾਈਬਰ ਦਾ ਕਈ ਦਿਨ ਤੋਂ ਪਹਿਲਾਂ ਵੀ ਉਹਨਾਂ ਨੇ ਕਮੈਂਟ ਕੀਤਾ ਸੀਗਾ ਜੀ, ਠੀਕ ਹੈ ਜੀ, ਤੇ ਕੰਮ ਕਾਰ ਕਰਕੇ ਮੇਰੇ ਤੇ ਵੀਡੀਓ ਬਣਾ ਨਹੀਂ ਹੋਈ, ਤੇ ਹੁਣ ਵੀ ਉਹਨਾਂ ਨੇ ਮੈਨੂੰ ਕਮੈਂਟ ਕੀਤਾ ਸੀਗਾ ਜੀ ਵੀਡੀਓ ਬਾਰੇ। ਤੇ ਲਓ ਜੀ, ਅੱਜ ਫਿਰ ਆਪਾਂ ਨੇ ਨਵੇਂ ਸਾਲ ਵਾਲੇ ਦਿਨ ਜਿਹੜੀ ਵੀਡੀਓ ਬਣਾਤੀ ਲੱਡੂਆਂ ਦੀ। ਸੋ ਲਓ ਜੀ, ਇਦਾਂ ਤੁਸੀਂ ਲੱਡੂ ਇਹ ਵੱਟਣੇ ਆ ਜੀ। ਆ ਲਓ ਜੀ, ਪੂਰੇ ਐਨ ਹਲਵਾਈ ਸਟਾਈਲ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਬਣਦੇ ਆ ਜੀ ਲੱਡੂ ਹਲਵਾਈ ਵਾਲੇ ਬੂੰਦੀ ਵਾਲੇ। ਤੇ ਲਓ ਜੀ, ਲੱਡੂ ਆਪਾਂ ਲੈਂਦੇ ਆ ਵੱਟ ਹੁਣ ਸਾਰੀ। ਸੋ ਇਦਾਂ ਆਪਾਂ ਨੇ ਲੱਡੂ ਵੱਟਣੇ ਆ, ਠੀਕ ਹੈ ਜੀ, ਠੀਕ ਹੈ ਜੀ। ਅਸੀਂ ਇਦਾਂ ਵੱਟਦੇ ਆ, ਦੇਖੋ, ਇਦਾਂ ਚੱਕ ਕੇ ਇਦਾਂ ਥੋੜਾ ਜਿਹਾ ਭੋਰੀ ਜਾਣਾ, ਸਾਨੂੰ ਪਤਾ ਲੱਗ ਜਾਂਦਾ, ਠੀਕ ਹੈ ਜੀ, ਵੀ ਐਡਾ ਕੁ ਸਾਈਜ਼ ਹੁਣ ਇਹ ਬਣ ਜਾਊਗਾ। ਆਹ ਦੇਖੋ ਕਿੰਨੇ ਵਧੀਆ ਆਪਣੇ ਲੱਡੂ ਜਿਹੜੇ ਉਹ ਤਿਆਰ ਹੋ ਰਹੇ ਆ ਜੀ, ਐਨ ਪੂਰੇ ਪ੍ਰੋਪਰ ਵਧੀਆ। ਸੋ ਇਹਦਾ ਲੱਡੂ ਹੈਗੇ ਜੀ ਥੋੜੀ ਜਿਹੀ ਮੋਟੀ ਬੂੰਦੀ ਵਾਲੇ, ਠੀਕ ਹੈ ਜੀ, ਕਿਉਂਕਿ ਮੈਂ ਥੋੜੇ ਜਿਹੇ ਦੇਸੀ ਤਰੀਕੇ ਨਾਲ ਬਣਾਏ ਆ, ਜਿਵੇਂ ਕਿ ਓਲਡ ਪਹਿਲਾਂ ਪਹਿਲੇ ਸਮਿਆਂ 'ਚ ਬਣਦੇ ਸੀਗੇ। ਪਰ ਲੋ ਜੀ, ਖਾਣ ਦੇ ਵਿੱਚ ਲੱਡੂ ਇਹ ਵੀ ਵਧੀਆ ਹੋਣਗੇ ਐਨ ਪੂਰੇ। ਤੇ ਲਓ ਜੀ, ਇਹਨਾਂ ਨੂੰ ਹੁਣ ਲੈਂਦੇ ਆਪਾਂ ਵੱਟ ਸਾਰੇ ਲੱਡੂਆਂ ਨੂੰ। ਤੇ ਲਓ ਜੀ, ਲੱਡੂ ਬਣ ਕੇ ਹੋ ਗਏ ਰੈਡੀ। ਆ ਦੇਖੋ ਜੀ, ਕਿੰਨੇ ਪਿਆਰੇ, ਕਿੰਨੇ ਵਧੀਆ ਲੱਡੂ ਬਣੇ ਆ ਪਕੌੜੀਆਂ ਵਾਲੇ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ ਜੀ ਪਕੌੜੀਆਂ ਵਾਲੇ ਲੱਡੂ ਘਰੇ ਹਲਵਾਈ ਸਟਾਈਲ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।